ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਅੰਮ੍ਰਿਤਸਰ ਵਿਖੇ ਮੀਟਿੰਗ ਹੋਈ। ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹ ਕਮੇਟੀ ਨੇ ਆਪਣੀ ਰਿਪੋਰਟ ਦੇ ਦਿੱਤੀ ਹੈ, ਜਿਸ ਦੇ ਚੱਲਦਿਆਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਪੱਕੇ ਤੌਰ ਤੇ ਛੁੱਟੀ ਕਰ ਦਿੱਤੀ ਹੈ। ਇਸ ਨਾਲ ਇਸ ਫੈਸਲੇ ਨੂੰ ਕਿਵੇਂ ਪੰਥਕ ਧਿਰਾਂ ਦੇਖਦੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਸਿੱਖ ਸਿਆਸਤ 'ਚ ਇਹ ਹਲਚਲ ਕਿੰਨੀ ਕੁ ਵਧੇਗੀ ਜਾਂ ਘਟੇਗੀ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਉੱਘੇ ਚਿੰਤਕ ਅਤੇ ਹਮੇਸ਼ਾ ਹੀ ਬੇਬਾਕ ਟਿੱਪਣੀਆਂ ਨਾਲ ਜਾਣੇ ਜਾਂਦੇ ਮਾਲਵਿੰਦਰ ਸਿੰਘ ਮਾਲੀ। ਮਾਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਭੁੱਲਰ ਸਾਹਿਬ।
ਕਿਵੇਂ ਦੇਖਦੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫੈਸਲਾ ਕਿ ਜਾਂ ਕਿਸੇ ਇਹ ਰਾਜਸੀ ਧਿਰ ਦਾ ਫੈਸਲਾ, ਤੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਪੰਜਾਬੀ ਦੀ ਇੱਕ ਕਹਾਵਤ ਆ ਜੀ, ਕਹਿੰਦੇ ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ
ਜੀ।
ਦੂਜੀ ਕਹਾਵਤ ਆਮ ਪ੍ਰਚਲਿਤ ਆ, ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ
ਜੀ।
ਇਹ ਜਿਹੜੇ ਬਾਦਲ ਕੇ ਨੇ ਨਾ, ਇਹ ਤਾਂ ਸਿਵਿਆਂ ਦੇ ਰਾਹ ਨਹੀਂ ਪਏ, ਇਹ ਤਾਂ ਸਿਵਿਆਂ ਤੇ ਚਿਖਾ ਚਿਣ ਕੇ ਨਾ ਉੱਤੇ ਬੈਠ ਗਏ, ਮੈਨੂੰ ਐਂ ਲੱਗਦਾ
ਜੀ।
ਮਤਲਬ ਇਹਨਾਂ ਨੇ ਆਪਦੇ ਪੈਰੀਂ ਇੱਕ ਹੋਰ ਇਹੋ ਜਿਹਾ ਵੱਡਾ ਕੁਹਾੜਾ ਮਾਰਿਆ ਤੇ ਖਾਲਸਾ ਪੰਥ ਨੂੰ, ਅਕਾਲ ਤਖਤ ਨੂੰ ਇੱਕ ਹੋਰ ਵੱਡੀ ਚੁਣੌਤੀ ਦਿੱਤੀ ਹੈ।
ਜੀ।
ਚੁਣੌਤੀ ਤਾਂ ਪਹਿਲਾਂ ਵੀ ਦਿੱਤੀ ਹੋਈ ਹੈ ਇਹਨਾਂ ਨੇ Giani Harpreet Singh ਦੀਆਂ ਸੇਵਾਵਾਂ ਖਤਮ ਕਰਕੇ
ਜੀ। ਜੀ।
ਤੁਸੀਂ ਇਹ ਵੇਖੋ ਭੁੱਲਰ ਸਾਹਿਬ
ਜੀ,
ਲੀਹਾ ਪਾੜਨਾ ਔਖਾ ਹੁੰਦਾ
ਜੀ।
ਪਿਛਲੇ 30-35 ਸਾਲਾਂ ਤੋਂ ਭਾਈ ਰਣਜੀਤ ਸਿੰਘ ਨੂੰ ਸੇਵਾ ਮੁਕਤ ਕਰਕੇ, ਹੁਕਮਨਾਮੇ ਦੀ ਉਲੰਘਣਾ ਕਰਕੇ, ਟੌਹੜਾ ਸਾਹਿਬ ਨੂੰ ਜਲੀਲ ਕਰਕੇ, ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਲਾਹ ਕੇ ਇਹਨਾਂ ਨੇ ਸ਼੍ਰੋਮਣੀ ਕਮੇਟੀ ਸਿੰਘ ਸਾਹਿਬਾਨਾਂ ਨੂੰ ਆਪਣੀ ਮੁੱਠੀ 'ਚ ਕਰ ਲਿਆ
ਜੀ, ਜੀ।
ਇਹ ਸੱਚੀਓ ਐ ਸਮਝਦੇ ਸੀ ਵੀ ਜਿਵੇਂ ਸਾਡੇ ਨੌਕਰ ਹੁੰਦੇ ਆ, ਸਾਡੇ ਸੇਵਾਦਾਰ ਹੁੰਦੇ ਆ।
ਜੀ।
ਕੀ ਕਹਿਣਾ ਕੀ ਨਹੀਂ ਕਹਿਣਾ, ਕਿਹੜੀ ਗੱਲ ਇਹਨਾਂ ਨੂੰ ਫਿੱਟ ਬਹਿੰਦੀ ਆ।
ਜੀ।
ਡਾਕਟਰ ਦਲਜੀਤ ਚੀਮਾ ਮੈਸੇਂਜਰ ਹੁੰਦਾ ਸੀ ਮੈਸੇਂਜਰ ਆਫ ਬਾਦਲ।
ਜੀ।
ਹਰ ਇੱਕ ਸ਼੍ਰੋਮਣੀ ਕਮੇਟੀ ਦੀ ਚੋਣ ਵੇਲੇ ਤੁਹਾਨੂੰ ਪਤਾ ਉੱਥੇ ਹੁੰਦੇ ਆ।
ਜੀ।
ਹਰ ਇੱਕ ਚੋਣ ਦੇ ਵਿੱਚ ਐਗਜ਼ੈਕਟਿਵ ਕਮੇਟੀ ਬਦਲਣ ਲੱਗ ਗਏ ਸੀ ਤਾਂ ਕਿ ਕਿਸੇ ਨੂੰ ਭੇਤ ਨਾ ਲੱਗੇ ਵੀ ਇਹਦਾ ਕੰਮ ਕੀ ਆ, ਕਰਨਾ ਕੀ ਹੁੰਦਾ, ਹੱਕ ਅਧਿਕਾਰ ਕੀ ਹੁੰਦੇ ਨੇ ਰਘੁਜੀਤ ਵਿਰਕ ਤੋਂ ਬਿਨਾਂ ਜਿਹਦੇ ਸਿਆਪੇ ਨੇ ਵੱਖਰੀ ਹਰਿਆਣਾ ਕਮੇਟੀ ਬਣਾਈ ਹੈ, ਚਲੋ ਚੰਗੀ ਗੱਲ ਹੋਈ, ਬਣਨੀ ਚਾਹੀਦੀ ਸੀ ਉਹ ਤਾਂ, ਪਰ ਉਸ ਗੱਲ ਕਰਕੇ ਇਹ ਬਜਿੱਦ ਰਹੇ।
ਜੀ। ਜੀ ਜੀ।
ਹੁਣ ਅਸਲ ਦੇ ਵਿੱਚ ਜਦੋਂ ਇਹ ਪੰਥ ਇਹਨਾਂ ਨਾਲ ਰੁੱਸ ਗਿਆ,
ਜੀ,
ਪੰਥ ਨੇ ਨਕਾਰ ਤੇ ਇਹ ਉਸ ਹਾਲਤ ਦੇ ਵਿੱਚ ਇਹ ਮਸਲਾ ਅਕਾਲ ਤਖਤ ਤੇ ਆਇਆ ਜੋ ਇਹਨਾਂ ਤੇ ਇਲਜ਼ਾਮ ਲੱਗੇ ਸੀ।
ਜੀ, ਅੱਛਾ ਜੀ।
ਹੁਣ ਨਾ ਤਾਂ ਪੰਥ ਉਸ ਰੌਂ ਚ ਆ, ਨਾ ਸਿੰਘ ਸਾਹਿਬਾਨ ਉਸ ਰੌਂ ਚ ਨੇ ਕਿਉਂਕਿ ਉਦੋਂ ਇਹਨਾਂ ਕੋਲੇ ਪੰਜਾਬ ਸਰਕਾਰ ਦੀ ਤਾਕਤ ਹੁੰਦੀ ਸੀ ਤੇ ਕੇਂਦਰ 'ਚ ਹੁੰਦੇ ਸੀ ਭਾਈਵਾਲ।
ਜੀ, ਜੀ, ਜੀ।
ਉਦੋਂ ਇਹਨਾਂ ਨੇ ਕਾਸੇ ਦੀ ਪਰਵਾਹ ਨਹੀਂ ਕੀਤੀ
ਜੀ।
ਹੁਣ ਆਪਾਂ ਬਹੁਤ ਵਾਰ ਕਹਿ ਚੁੱਕੇ ਹਾਂ ਵੀ 2 ਦਸੰਬਰ 24 ਨੂੰ ਅਕਾਲ ਤਖਤ ਤੇ ਜੋ ਵਰਤਾਂਤ ਸਿਰਜਿਆ ਗਿਆ, ਜੋ ਆਦੇਸ਼ ਜਾਰੀ ਕੀਤਾ ਗਿਆ, ਉਹ ਇੱਕ ਲੀਹਾ ਪਾੜਨ ਵਾਲੀ ਗੱਲ ਸੀ।
ਜੀ, ਜੀ।
ਚੱਲਦੇ ਲੀਹੇ 'ਚ ਤਾਂ ਸਾਰੇ ਚੱਲੀ ਜਾਂਦੇ ਹੁੰਦੇ ਨੇ ਮੋਲੇ ਵਾਲੇ ਵੀ ਗੱਡਾ ਖਿੱਚੀ ਜਾਂਦੇ ਹੁੰਦੇ ਨੇ।
ਜੀ,
ਜਦੋਂ ਲੀਹਾ ਪਾੜਨਾ ਉਦੋਂ ਜ਼ੋਰ ਵੀ ਲੱਗਦਾ ਤੇ ਹਚਕੋਲੇ ਵੀ ਪੈਂਦੇ ਨੇ, ਟੁੱਟ ਭੱਜ ਵੀ ਹੁੰਦੀ ਆ।
ਜੀ ਜੀ ਜੀ,
ਸੋ ਸਿੰਘ ਸਾਹਿਬਾਨ ਨੇ ਇੱਕ ਲੀਹਾ ਪਾੜਿਆ ਸੀ ਜਿਹੜਾ ਬਾਦਲਾਂ ਦੇ ਵਿਰੋਧੀ ਤਾਂ ਇਹ ਕਹਿੰਦੇ ਸੀ ਬਾਦਲਾਂ ਨੂੰ ਬਚ ਨਿਕਲਣ ਦਾ ਰਾਹ ਦੇਤਾ, ਸਾਡੇ ਸਿਰ ਤੇ ਬਿਠਾਉਣ ਦਾ ਮੁੜ ਕੇ ਰਾਹ ਦੇਤਾ ਬਾਦਲ ਕੇ ਕਹਿੰਦੇ ਸੀ ਸਾਡੀ ਜਾਨ ਕੱਢ ਲਈ
ਜੀ, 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 ਜੀ।
ਕੱਲੀ ਕੱਲੀ ਸਿੰਘ ਸਾਹਿਬਾਨ ਕਹਿੰਦੇ ਸੀ ਇਨ ਬਿਨ ਹੁਕਮ ਲਾਗੂ ਕਰਨਾ, ਇਹ ਕਹਿੰਦੇ ਇਨ ਬਿਨ ਉਲੰਘਣਾ ਕਰਾਂਗੇ। ਇਹਨਾਂ ਨੇ ਅਕਾਲ ਤਖਤ ਖਿਲਾਫ ਝੰਡਾ ਮਾਘੀ ਮੇਲੇ ਮੌਕੇ ਚੱਕਿਆ ਹੋਇਆ, ਪਹਿਲਾਂ ਵੀ ਚੱਕੀ ਹੋਇਆ, ਕੋਈ ਗੱਲ ਮੰਨੀ ਨਹੀਂ, ਨਾ ਸਿੰਘ ਸਾਹਿਬਾਨਾਂ ਬਾਰੇ ਮੰਨੀ, ਨਾ ਉਹ ਰਿਕਾਰਡ ਸੀ ਜਿਹੜੇ ਚਿੱਠੀਆਂ ਜਨਤਕ ਕਰਨੀਆਂ ਸੀ ਉਹ ਮੰਨੀ, ਨਾ ਅਸਤੀਫੇ ਵਾਲੀ ਉਸ ਤਰ੍ਹਾਂ ਮੰਨੀ ਸੋ ਇਹਦੇ ਵਿੱਚ giani harpreet singh ਸੀ ਜਿਹੜਾ ਜਦੋਂ ਸਰਬਸੰਮਤੀ ਨਾਲ ਫੈਸਲਾ ਹੋ ਜੇ ਉਹ ਸਾਰਿਆਂ ਦਾ ਸਾਂਝਾ ਫੈਸਲਾ ਹੁੰਦਾ ਹੁਣ ਬਾਦਲ ਕੇ ਤਾਂ ਹੈ ਨਹੀਂ ਭੁੱਲਰ ਸਾਹਿਬ, ਮੈਂ ਥੋੜੀ ਜਿਹੀ ਵੱਖਰੀ ਗੱਲ ਕਰਦਾ, ਜਿੰਨੇ ਅਕਾਲ ਤਖਤ ਤੇ ਤਲਬ ਕੀਤੇ ਸੀ, ਚਾਹੇ ਕੈਬਨਿਟ ਮਿਨਿਸਟਰ ਸੀ, ਚਾਹੇ ਕੋਰ ਕਮੇਟੀ ਮੈਂਬਰ ਸੀ, ਚਾਹੇ ਵਰਕਿੰਗ ਕਮੇਟੀ ਮੈਂਬਰ ਸੀ ਸਾਰਿਆਂ ਨੇ ਕਿਹਾ ਜੀ ਇਹ ਫੈਸਲੇ ਲੈਣ ਦੇ ਅਮਲ ਦੇ ਵਿੱਚ ਅਸੀਂ ਭਾਗੀਦਾਰ ਨਹੀਂ, ਜੋ ਸੁਖਬੀਰ ਤੇ ਦੋਸ਼ ਲੱਗੇ ਨੇ ਭਲਾ ਫਿਰ ਉਹ ਫੈਸਲੇ ਹੁੰਦੇ ਕਿੱਥੇ ਰਹੇ ਜੀ?
ਜੀ। ਜੀ, ਜੀ। ਜੀ। ਜੀ, ਜੀ, ਜੀ। ਜੀ।
ਪਰ ਉਹ ਕਹਿੰਦੇ ਅਸੀਂ ਦੋਸ਼ੀ ਇਸ ਕਰਕੇ ਆ ਵੀ ਸਾਨੂੰ ਪਤਾ ਸੀ ਇਹ ਫੈਸਲੇ ਹੋ ਗਏ, ਅਸੀਂ ਬੋਲੇ ਨਹੀਂ
ਜੀ।
ਸੋ ਇਹ ਪੰਜ ਸਿੰਘ ਸਾਹਿਬਾਨ ਦਾ ਫੈਸਲਾ, ਪਰ ਇਹਨਾਂ ਨੂੰ ਲੱਗਦਾ ਵੀ ਇਹ giani harpreet singh ਆ ਜਿਹੜਾ, ਇਹ ਇਹਦੇ ਪਿੱਛੇ ਜਿਹਨੂੰ ਕਹਿੰਦੇ ਧੁਰੇ ਦਾ ਕੰਮ ਕਰਦਾ ਜਾਂ ਸ਼ਕਤੀ ਦਾ ਕੰਮ ਕਰਦਾ, ਕਿਉਂਕਿ ਪੜ੍ਹੇ ਲਿਖੇ ਨੇ, ਉਹਨਾਂ ਕੋਲ ਵਰਤਾਂਤ ਆ ਉਹਨਾਂ ਨੇ ਜੋ ਵਰਤਾਂਤ ਉੱਥੇ ਸਿਰਜਿਆ ਅਕਾਲ ਤਖਤ ਤੇ, ਉਹ ਵੀ ਬੜਾ ਬਹੁਤ ਸਾਫ਼ ਤੇ ਸਪਸ਼ਟ ਲਫ਼ਜ਼ਾਂ 'ਚ ਕਿਹਾ।
ਜੀ।
ਇਸ ਕਰਕੇ ਇਹ ਉਹਦੇ ਮਗਰ ਪੈ ਗਏ ਸੀ ਹੱਥ ਧੋ ਕੇ।
ਮਤਲਬ ਤੁਹਾਡੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ giani harpreet singh ਹੋਣਾ ਨੂੰ ਸਿਆਸੀ ਸ਼ਰੀਕ ਸਮਝਣ ਲੱਗ ਪਏ ਜਾਂ ਪਵਾੜੇ ਦੀ ਜੜ ਸਮਝਣ ਲੱਗ ਪਏ, ਤਾਂ ਜੋ ਜੜ ਹੀ ਕੱਟ ਦਿੱਤੀ ਗਈ?
ਨਹੀਂ, ਸਿਆਸੀ ਸ਼ਰੀਕ ਨਹੀਂ ਉਹ ਸਮਝਣ ਲੱਗੇ ਜਿਹੜਾ ਇਹਨਾਂ ਨੇ ਧਰਮ ਨੂੰ ਕਾਬੂ ਕੀਤਾ ਹੋਇਆ ਸੀ, ਸਿੱਖ ਸੰਸਥਾਵਾਂ ਤੇ ਸਿਆਸੀ ਜਕੜ ਪੰਜਾ ਕਾਇਮ ਕੀਤਾ ਹੋਇਆ ਸੀ ਉਹ ਜਕੜ ਪੰਜਾ ਟੁੱਟ ਗਿਆ ਇਸ ਕਰਕੇ ਮਾਮਲਾ ਧਰਮ ਦੇ ਖੇਤਰ ਦੀ ਆ ਸਿਆਸਤ ਤੇ ਧਰਮ ਦੇ ਕੁੰਡੇ ਦੀ ਆ ਮਾਮਲਾ ਇਹ ਸਿਆਸੀ ਸ਼ਰੀਕੇਬਾਜ਼ੀ ਵਾਲੀ ਕੋਈ ਗੱਲ ਨਹੀਂ।
ਜੀ। ਜੀ, ਜੀ। ਜੀ, ਜੀ।
ਧਰਮ ਦੇ ਨਾਂ ਤੇ ਜਿਹੜੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਕੀਤੀ ਜਾਂਦੀ ਸੀ, ਉਹਦੇ ਮੂਹਰੇ ਡੱਕਾ ਲਾਇਆ।
ਪਰ ਜਿਵੇਂ ਤੁਸੀਂ ਕਿਹਾ ਜੀ ਕਿ ਸਰਬਸੰਮਤੀ ਦੇ ਨਾਲ ਲਿਆ ਹੋਇਆ ਫੈਸਲਾ ਹੀ 2 ਦਸੰਬਰ ਨੂੰ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ, ਤੇ ਫਿਰ ਸਿਰਫ ਅਕਾਲੀ ਦਲ ਦੇ ਹਿੱਟ ਲਿਸਟ ਤੇ giani harpreet singh ਕਿਉਂ ਹੀ ਰਹੇ?
ਨਾ ਦੇਖੋ, ਇਹ ਆਪ ਨਹੀਂ ਕਹਿੰਦੇ ਰਹੇ ਜਦੋਂ ਇਹਨਾਂ ਨੂੰ ਸੱਦਿਆ ਸੀ ਪੰਜਾਬ ਸਰਕਾਰ ਨੇ ਫੈਸਲੇ ਲਿਆ ਜੀ, ਸਮੁੱਚੀ ਕੈਬਨਿਟ ਦੀ ਸਮੂਹਕ ਜ਼ਿੰਮੇਵਾਰੀ ਹੁੰਦੀ ਆ ਹਰਚਰਨ ਬੈਂਸ ਨਹੀਂ ਆ ਬਿਹਾਰ ਚ ਚਤੁਰਾਈਆਂ ਜਿਹੀਆਂ ਕਰਦਾ ਰਿਹਾ ਇਹਨਾਂ ਗੱਲਾਂ ਦੀਆਂ ਕਦੇ ਕਾਨੂੰਨੀ, ਕਦੇ ਸੰਵਿਧਾਨਕ, ਕਦੇ ਮੇਰੇ ਤੇ ਅਕਾਲ ਤਖਤ ਦੇ ਵਿੱਚ ਆ ਚੀਮਾ ਕੀ ਕਰਦਾ ਰਿਹਾ, ਸ਼ਿੰਦਰ ਗਰੇਵਾਲ ਕੀ ਕਰਦਾ ਰਿਹਾ।
ਜੀ। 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 ਜੀ।
ਸੋ ਇਸ ਕਰਕੇ ਦੇਖੋ, ਕੋਈ ਵੀ ਗੱਲ ਹੋਵੇ ਉਹਦੇ ਵਿੱਚ ਕੋਈ ਧੁਰਾ ਤਾਂ ਹੁੰਦਾ ਨਾ ਜੀ।
ਜੀ।
ਇਸ ਕਰਕੇ ਇਹਨਾਂ ਨੂੰ ਇਹ ਲੱਗਿਆ ਵੀ ਹੁਣ ਸਿੱਖ ਸੰਸਥਾਵਾਂ ਤੋਂ ਸਾਡਾ ਸਿਆਸੀ ਜਕੜ ਪੰਜਾ ਟੁੱਟਣ ਦੇ ਅਮਲ ਦਾ ਰਾਹ ਸ਼ੁਰੂ ਹੋ ਗਿਆ ਇਸ ਕਰਕੇ ਉਹਨੂੰ ਨਿਸ਼ਾਨੇ ਤੋਂ ਬਣਾਇਆ।
ਜੀ।
ਹੁਣ ਆਪਾਂ ਉਹਨੇ ਅਗਲੀ ਗੱਲ ਤੇ
ਜੀ।
ਤੁਸੀਂ ਇਹ ਦੇਖੋ, ਆਮ ਤੌਰ ਤੇ ਕਿਹਾ ਜਾਂਦਾ ਵਚਨ ਕਰੇ ਖਿਸਕ ਜਾਏ ਸੋ ਨਰ ਕੱਚਾ ਇਹ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਨਾ, ਸਿੰਘ ਸਾਹਿਬਾਨ ਨੇ ਦੂਜੇ ਤਖਤਾਂ ਦੇ Giani Raghbir Singh ji ਨੇ ਜਿੱਦੇ ਇਹ ਕਮੇਟੀ ਬਣਾਈ ਸੀ ਜਦੋਂ ਅਸਤੀਫਾ ਦੇਤਾ ਸੀ Giani Harpreet Singh ਨੇ ਉਹਨਾਂ ਨੇ ਆਦੇਸ਼ ਜਾਰੀ ਕੀਤਾ ਵੀ ਅਸਤੀਫਾ ਨਾ ਮਨਜ਼ੂਰ ਕੀਤਾ ਜਾਵੇ, ਪ੍ਰਵਾਨ ਨਾ ਕੀਤਾ ਜਾਵੇ, ਨਹੀਂ ਫਿਰ ਬਾਕੀ ਸਿੰਘ ਸਾਹਿਬਾਨਾਂ ਦੇ ਵੀ ਅਸਤੀਫੇ ਮਨਜ਼ੂਰ ਕਰ ਲਓ
ਜੀ। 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 ਜੀ।
ਫਿਰ ਉਹਨਾਂ ਨੇ ਇਹ ਕਿਹਾ ਕਿ ਇਹ ਕਿਸੇ ਸਿੰਘ ਸਾਹਿਬਾਨ ਦੇ ਖਿਲਾਫ ਜਾਂਚ ਦਾ ਹੱਕ ਸ਼੍ਰੋਮਣੀ ਕਮੇਟੀ ਨੂੰ ਨਹੀਂ ਹੈ
ਜੀ।
ਇਹ ਹੱਕ ਸਿਰਫ ਅਕਾਲ ਤਖਤ ਨੂੰ ਆ। ਮੈਂ ਇਹਨਾਂ ਨੂੰ ਕਿਹਾ ਸੀ ਕਿ ਅਕਾਲ ਤਖਤ ਨੂੰ ਭੇਜੋ ਤੁਸੀਂ ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਘੇਰੇ 'ਚ ਨਹੀਂ ਆਉਂਦਾ ਫਿਰ ਜਦੋਂ ਸਵਾਲ ਪੁੱਛਿਆ ਵੀ ਕੀ ਜਾਂਚ ਦੀ ਲੋੜ ਆ, ਉਹ ਕਹਿੰਦੇ ਬਿਲਕੁਲ ਨਹੀਂ ਜਦੋਂ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੇ ਸਾਹਮਣੇ ਪੇਸ਼ ਹੋ ਗਏ, ਉਹਨਾਂ ਨੇ ਕਿਹਾ ਮੈਂ ਇਹ ਕਿਸੇ ਤਰ੍ਹਾਂ ਦੇ ਕੁਕਰਮ ਦੇ ਵਿੱਚ ਜਾਂ ਮਾੜੇ ਫੈਸਲੇ ਲੈਣ 'ਚ ਅਮਲ 'ਚ ਭਾਗੀਦਾਰ ਨਹੀਂ ਹਾਂ ਪੰਜ ਪਿਆਰਿਆਂ ਨੇ ਉਹਨਾਂ ਦੀ ਪ੍ਰਵਾਨ ਕਰ ਲਿਆ ਪੱਖ ਤੇ ਜਾਂਚ ਦੀ ਵੀ ਕੋਈ ਲੋੜ ਨਹੀਂ
ਜੀ। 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 ਜੀ।
ਤੇ ਫਿਰ ਇਹ ਜਿਹੜੇ ਨਾਰੇ ਮਾਰਦੇ ਆ, ਹੁਣ ਵੀ ਮਾਰਦੇ ਆ, ਬੈਂਸ ਹਾਲੇ ਵੀ ਬੜੀਆਂ ਬਿਹਾਰ ਚਤੁਰਾਈਆਂ ਕਰਦਾ। ਛੱਡੋ ਜੀ, ਅਕਾਲ ਤਖਤ ਸਾਹਿਬ ਮੂਹਰੇ ਤਾਂ ਕੋਈ ਬੋਲ ਹੀ ਨਹੀਂ ਸਕਦਾ ਜੀ।
ਜੀ।
ਉਹ ਕਹਿੰਦੇ ਸਵਾਲ ਜਵਾਬ ਦੋਵੇਂ ਕਰੇ ਮੁੱਢੋਂ ਕੁੱਥਾ ਜਾਏ ਤੇ ਇਸ ਕਰਕੇ ਹੁਣ ਇਹ ਗਿਆਨੀ ਰਘਵੀਰ ਸਿੰਘ ਅਕਾਲ ਤਖਤ ਦੇ ਜਥੇਦਾਰ ਨੇ ਬੋਲ ਬੋਲੇ ਹੋਏ ਨੇ ਤੇ ਪੰਥ ਦੇ ਸਾਹਮਣੇ ਆ ਸਾਰਾ ਮਾਮਲਾ ਅਗਲੀ ਵਾਰੀ ਰਘਵੀਰ ਸਿੰਘ ਦੀ ਆ ਫੈਸਲਾ ਉਹਨੇ ਕਰਨਾ ਕਿ ਉਹਨੇ ਖੁਦਕੁਸ਼ੀ ਕਰਨੀ ਹੈ ਜਾਂ ਸ਼ਹੀਦ ਹੋਣਾ
ਜੀ। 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 ਜੀ।
ਸੋ ਇਸ ਕਰਕੇ ਪੰਥ ਨੂੰ ਵੀ ਚੁਣੌਤੀ ਆ, ਅਕਾਲ ਤਖਤ ਨੂੰ ਵੀ ਚੁਣੌਤੀ ਆ। ਜਿਹੜਾ ਇਹਨਾਂ ਦਾ ਪਖੰਡ ਸੀ ਨਾ ਮੀਰੀ ਪੀਰੀ ਜੀ ਅਕਾਲ ਤਖਤ ਮਹਾਨ ਹੈ, ਉਹ ਸ਼ਰੇਆਮ ਨੰਗਾ ਹੋ ਗਿਆ, ਸਿਰੇ ਦੀ ਹੱਦ ਤੱਕ ਨੰਗਾ ਹੋ ਗਿਆ।
ਜੀ,
ਤੇ ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਨਹੀਂ ਆ। ਮੇਰੀ ਤਾਂ ਸਿੰਘ ਸਾਹਿਬਾਨ ਨੂੰ ਬੇਨਤੀ ਆ, ਕਿਸੇ ਕਾਨੂੰਨੀ ਚੱਕਰ 'ਚ ਨਾ ਪੈਣ। ਕਿਸੇ ਨੇ ਪੋਸਟ ਪਾਈ ਸੀ ਹਾਈ ਕੋਰਟ 'ਚ ਨੰਗੇ ਹੋਣਗੇ ਜੇ ਸਿੰਘ ਸਾਹਿਬ ਨੂੰ ਹਟਾਉਣਗੇ।
ਜੀ।
ਪੰਥ ਦੀ ਕੋਰਟ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜਿਹੜਾ ਕਰੇਗਾ ਖਾਲਸਾ ਪੰਥ ਦੀਆਂ। ਅੱਜ ਖਾਲਸਾ ਪੰਥ ਨੂੰ ਮਤਲਬ ਉਰਾਂ ਪਰਾਂ ਦੀ ਗੱਲ ਨਹੀਂ ਕਰਨੀ ਚਾਹੀਦੀ, ਸਪਸ਼ਟ ਲਕੀਰ ਕੱਢਣੀ ਚਾਹੀਦੀ ਆ।
ਮਤਲਬ ਇਸ ਮਸਲੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣੀ ਵੀ ਧਰਮ ਸੰਕਟ ਦੇ ਵਿੱਚ ਬੁਰੀ ਤਰ੍ਹਾਂ ਫਸ ਗਏ, ਜਾਂ ਆਪਣੀ ਕੁਰਸੀ ਰੱਖਣਗੇ ਜਾਂ ਖੁਦ ਕੁਰਸੀ ਤੋਂ ਲਾਂਭੇ ਹੋਣ ਦੀ ਤੁਹਾਨੂੰ ਲੱਗਦਾ ਕਿ ਸਥਿਤੀ 'ਚ ਪਹੁੰਚ ਗਏ ਨੇ ਜੇ ਆਪਣੇ ਬੋਲ ਪਕਾਉਂਦੇ ਤੇ?
ਤੇ ਇਹ ਕੁਰਸੀ ਰਹਿਣੀ ਨਹੀਂ, ਕੁਰਸੀ ਰਹਿਣੀ ਨਹੀਂ ਜੀ, ਅਗਲਾ ਨੰਬਰ ਉਹਨਾਂ ਦਾ, ਕਿਉਂਕਿ ਜਿੰਨਾ ਰੋਲਕ ਝੋਲਾ ਬਾਦਲ ਕਿਆਂ ਨੇ ਪਾਇਆ ਉਹ ਉਹਨਾਂ ਦੇ ਨਾਂ ਤੇ ਹੀ ਪਾਇਆ ਨਾ, ਉਹ ਚੁੱਪ ਰਹੇ ਜਾਂ ਸਪਸ਼ਟ ਰਹੇ ਜਾਂ ਗੋਲ ਜੀ ਗੱਲ ਕਰ ਦਿੰਦੇ ਸੀ ਕਦੇ ਕਦੇ।
ਜੀ। ਜੀ। ਜੀ।
ਇਸ ਕਰਕੇ ਕੁਰਸੀ ਤਾਂ ਜਾਣੀ ਓ ਜਾਣੀ ਆ ਉਹਨਾਂ ਦੀ।
ਜੀ।
ਤਿਆਰੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ।
ਜੀ।
ਪਰ ਸਵਾਲ ਉਹੀ ਆ ਨਾ ਵੀ ਖੁਦਕਸ਼ੀ ਕਰਨੀ ਆ ਕਿ ਸ਼ਹੀਦ ਹੋਣਾ, ਗਿਆਨੀ ਗੁਰਬਚਨ ਸਿੰਘ ਬਣਨਾ ਜਾਂ ਫੂਲਾ ਸਿੰਘ ਦੀਆਂ ਰਵਾਇਤਾਂ ਤੇ ਉਹ ਲੀਹਾਂ ਨੂੰ ਅੱਗੇ ਬੁਲੰਦ ਕਰਨਾ।
ਅੱਛਾ, ਅਕਾਲੀ ਦਲ
ਹੁਣ ਉਹਨਾਂ ਸਾਹਮਣੇ ਇਹ ਸਵਾਲ ਆ, ਬਾਕੀ ਸਿੰਘ ਸਾਹਿਬਾਨ ਸਾਹਮਣੇ ਵੀ ਇਹੀ ਸਵਾਲ ਆ ਤੇ ਪੰਥ ਦੇ ਸਾਹਮਣੇ ਵੀ ਇਹੀ ਸਵਾਲ ਆ।
ਸ਼੍ਰੋਮਣੀ, ਅੱਛਾ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੌਜੂਦਾ ਜੀ, ਮੌਜੂਦਾ ਸ਼੍ਰੋਮਣੀ ਅਕਾਲੀ ਜਿਹੜੀ ਲੀਡਰਸ਼ਿਪ ਉਹ ਤੇ ਕਾਫੀ ਖੁਸ਼ ਹੋ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲੇ। ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹ ਕਹਿੰਦੇ ਕਿ ਧੱਕਾ ਹੋਇਆ।
ਬਿਲਕੁਲ ਨਹੀਂ, ਬਿਲਕੁਲ ਖੁਸ਼ ਨਹੀਂ ਹੋਣੀ। ਇਹ ਭੁੱਲਰ ਸਾਹਿਬ ਜਿਹੜੀ ਘਿਰੀ ਹੋਈ ਬਿੱਲੀ ਹੁੰਦੀ ਆ ਨਾ, ਉਹ ਗਲ ਨੂੰ ਆਉਂਦੀ ਆ।
ਜੀ, ਜੀ।
ਇਹ ਜਿਉਂ-ਜਿਉਂ ਘਿਰਦੇ ਜਾ ਰਹੇ ਨੇ, ਗਲ ਨੂੰ ਆ ਰਹੇ ਨੇ।
ਜੀ।
ਮਤਲਬ ਖੁਸ਼ ਨਹੀਂ, ਇਹਨਾਂ ਨੇ ਸਿਰਮੁੰਨੀ ਕਮੇਟੀ ਬਣਾ ਲਈ ਹੈ, ਸ਼੍ਰੋਮਣੀ ਕਮੇਟੀ ਦੀ ਜਿਹੜੀ ਉਹ ਸਿਰਮੁੰਨੀ ਬਣਾਤੀ।
ਜੀ।
ਇਹਨਾਂ ਦੀ ਹੁਣ ਸਿਆਸਤ ਆ ਲਵੇੜੋ ਸਿਆਸਤ।
ਜੀ।
ਆਪ ਦੇ ਨਾਲ ਵਰਕਿੰਗ ਕਮੇਟੀ ਨੂੰ ਸ਼ਾਮਲ ਕਰ ਲਓ, ਇਹ ਤਾਂ ਵਰਕਿੰਗ ਕਮੇਟੀ ਕਰ ਸਕਦੀ ਹੈ ਜੀ, ਉਹਨੇ ਕੀਤਾ ਜੀ, ਸਾਡਾ ਤਾਂ ਹੈ ਨਹੀਂ।
ਜੀ।
ਮੇਰੇ ਨਾਲ ਧਾਮੀ ਸਾਹਿਬ ਦੀ ਗੱਲ ਹੋਈ ਸੀ, ਮੈਂ ਅੱਜ ਕਹਿਣਾ, ਅੱਜ ਤੋਂ ਪਹਿਲਾਂ ਦੇਖੋ ਨਿੱਜੀ ਗੱਲ ਗਾਹਾਂ ਕਰਨੀ ਨਹੀਂ ਚਾਹੀਦੀ ਸੀ।
ਜੀ।
ਮੈਨੂੰ ਕਹਿੰਦੇ ਮਾਲੀ ਸਾਹਿਬ ਮੈਂ ਅੱਧਾ ਮੂੰਹ ਤਾਂ ਆਪਦਾ ਕਾਲਾ ਕਰਾ ਲਿਆ ਆਪੇ, ਹੁਣ ਮੈਂ ਅੱਧਾ ਨਹੀਂ ਹੋਣ ਦੇਣਾ ਕਾਲਾ।
ਅੱਛਾ ਜੀ। ਜੀ।
ਜਿਹਦੇ ਵਿੱਚ ਦੋਹੇ ਮਾਮਲਿਆਂ ਬਾਰੇ ਸਪਸ਼ਟ ਸੀ, ਚੌੜੇ ਵਾਲੇ ਮਾਮਲੇ ਬਾਰੇ ਤੇ giani harpreet singh ਬਾਰੇ।
ਜੀ।
ਪਰ ਕੀ ਕਰੀਏ ਜੀ ਹੁਣ, ਮਤਲਬ ਆਪਾਂ ਜਿਵੇਂ ਕਹਿੰਦੇ ਹੁੰਦੇ ਆ, ਨਰ ਚਾਹਤ ਕੁਛ ਔਰ ਔਰੇ ਕੀ ਔਰੇ ਭਈ, ਚਿੱਤ ਵਿੱਚ ਰਹੇ ਉੱਠ ਔਰ, ਨਾਨਕ ਫਾਸੀ ਗਲ ਪੜੀ। ਸੋ ਇਹ
ਅੱਛਾ, ਇੱਕ ਹੋਰ ਮੈਨੂੰ ਦੱਸੋ, ਕਿਉਂਕਿ ਤੁਸੀਂ ਸਿੱਖ ਸਿਆਸਤ ਨੂੰ ਚੰਗੀ ਤਰ੍ਹਾਂ ਸਮਝਦੇ ਹੋ ਤੇ ਨੇੜੇ ਤੇੜੇ ਵੀ ਰਹੇ ਹੋ, ਵਿੱਚ ਵੀ ਰਹੇ ਹੋ, ਹੁਣ giani harpreet singh ਹੋਣਾ ਨੂੰ ਹੈੱਡ ਗ੍ਰੰਥੀ ਦਾ ਰੁਤਬਾ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ?
ਦੇਖੋ ਜੀ, ਇਹ ਉਹਨਾਂ ਦਾ ਫੈਸਲਾ।
ਜੀ।
ਜੇ ਐਡੇ ਦੋਸ਼ਾਂ ਕਰਕੇ ਉਹਨਾਂ ਨੂੰ ਉੱਥੋਂ ਹਟਾਇਆ, ਹੈੱਡ ਗ੍ਰੰਥੀ ਵੀ ਕਿਵੇਂ ਰੱਖਣਗੇ ਜੀ ਉਹਨਾਂ ਨੂੰ?
ਜੀ, ਜੀ।
ਮਤਲਬ ਜੇ ਹੈੱਡ ਗ੍ਰੰਥੀ ਦਾ ਰੁਤਬਾ ਤਖਤ ਸਾਹਿਬਾਨ ਦੇ ਜਥੇਦਾਰ ਵਰਗੀ ਹੁੰਦਾ, ਜਦੋਂ ਪੰਜ ਸਿੰਘ ਸਾਹਿਬਾਨ ਹੁੰਦੇ ਆ, ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਉਹ ਸ਼ਾਮਲ ਕੀਤਾ ਜਾਂਦਾ ਮੀਟਿੰਗ 'ਚ।
ਜੀ, ਜੀ।
ਸੋ ਇਹ ਇਸ ਕਰਕੇ ਉਹ ਇਹ ਤਾਂ ਇਹਨਾਂ ਖਾਤਰ ਆ ਜੀ।
ਜੀ।
ਮਤਲਬ ਇਹ ਤਾਂ ਉਹ ਹੁਣ ਵਾਰਸ ਸ਼ਾਹ ਦੀ ਮਤਲਬ ਗੱਲ ਯਾਦ ਆਉਂਦੀ ਆ ਵੀ ਭੂਤ ਮੰਡਲੀ ਆ, ਭੂਤਲ ਮੰਡਲੀ ਆ।
ਜੀ,
ਹੁਣ ਪਤਾ ਨਹੀਂ ਕਿਹਨਾਂ ਕਿਹਨਾਂ ਦੇ ਕਤਲ ਹੋਣਗੇ, ਕਿਹਨਾਂ ਕਿਹਨਾਂ ਦੇ ਭੜਾਂਗੇ ਹੋਣਗੇ। ਕਤਲ ਤਾਂ ਮਤਲਬ ਮੇਰਾ ਵਿਚਾਰਧਾਰਕ ਪੋਜੀਸ਼ਨ ਤੋਂ ਆ, ਨਿੱਜੀ ਲੜਾਈ ਜਾਂ ਸਰੀਰਕ ਲੜਾਈ ਦੀ ਗੱਲ ਨਹੀਂ ਮੈਂ ਕਰਦਾ।
ਵਿਚਾਰ ਜੀ। ਤਾਂ ਲੱਗਦਾ ਕਿ Giani Harpreet Singh ਵਾਸਤੇ ਵੀ ਹੁਣ ਰਾਹ ਖੁੱਲ ਗਏ ਨੇ, ਖੁੱਲ ਕੇ ਸਿਆਸਤ ਕਰਨਗੇ।
ਨਹੀਂ, ਰਾਹ ਤਾਂ ਦੇਖੋ ਉਹਨਾਂ ਲਈ ਪਹਿਲੀ ਰਾਹ ਖੁੱਲੇ ਸੀ, ਉਹਨਾਂ ਨੇ ਕੋਈ ਰਾਹ ਬੰਦ ਨਹੀਂ ਕੀਤਾ।
ਹੂੰ
Giani Harpreet Singh ਨੂੰ ਬਾਦਲਾਂ ਦੇ ਪਾਲੇ 'ਚ ਜਾ ਕੇ ਲੜਨ ਦੀ ਕੀ ਲੋੜ ਆ ਜੀ?
ਜੀ।
ਉਹਨਾਂ ਕੋਲੇ ਇੱਕ ਖੇਤਰ ਆ, ਧਾਰਮਿਕ ਖੇਤਰ ਆ, ਜਿਹਦਾ ਸਿਆਸਤ ਤੇ ਕੁੰਡਾ ਹੋਣਾ ਚਾਹੀਦਾ।
ਜੀ, ਜੀ,
ਉਹ ਤੇ ਲੋਟੂ ਸਿਆਸਤ ਦਾ ਜਕੜ ਪੰਜਾ, ਉਹ ਤੋੜਨ ਦੇ ਰਾਹ ਪਏ ਹੋਏ ਨੇ।
ਜੀ, ਜੀ।
ਉਹਨਾਂ ਨੇ ਸਿਆਸਤ 'ਚ ਆ ਕੇ ਕੀ ਲੈਣਾ ਜੀ?
ਜੀ।
ਸਿਆਸਤ 'ਚ ਆ ਕੇ ਤਾਂ ਜਦੋਂ ਧਾਰਮਿਕ ਬੰਦਾ ਸਿਆਸਤ 'ਚ ਆ ਜਾਂਦਾ, ਅੱਧੀ ਸ਼ਕਤੀ ਤਾਂ ਉਹਦੀ ਵੈਸੇ ਹੀ ਘਟ ਜਾਂਦੀ ਆ। ਤੇ ਸਿਆਸਤ ਦਾ ਮਾੜਾ ਹਾਲ ਕਿੰਨਾ ਹੋਇਆ ਪਿਆ, ਇਹਨੂੰ ਸਿੱਧੇ ਰਾਹ ਤੇ ਲਿਆਉਣਾ ਕੋਈ ਸੌਖੀ ਗੱਲ ਥੋੜ੍ਹਾ ਆ।
ਜੀ। ਜੀ, ਜੀ
ਉਹਨਾਂ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ, ਅਕਾਲ ਤਖਤ ਦੇ ਸੰਕਲਪ ਨੂੰ, ਜਿਹੜਾ ਉਹਨਾਂ ਨੇ ਕਿਹਾ ਸੀ ਅਕਾਲ ਤਖਤ ਸਾਹਿਬ ਦਾ ਸੰਕਲਪ ਉੱਭਰਿਆ, ਕੁਝ ਸ਼ਕਤੀ ਇਹ ਤੋਂ ਦੁਖੀ ਨੇ ਕਿਹਾ, ਚਾਹੇ ਚੌੜੇ ਦੇ ਪ੍ਰਸੰਗ ਸੀ, ਕਿਉਂਕਿ ਉਹ ਤੇਰਾ ਕਿਹੜਾ ਮੰਨਦੀਆਂ ਸੀ ਇਹਨਾਂ ਨੂੰ।
ਜੀ ਜੀ।
ਇਸ ਕਰਕੇ ਉਹਨਾਂ ਨੂੰ ਤਖਤਾਂ ਦੀ ਮਹਾਨਤਾ ਲਈ, ਸ਼ਾਨ ਲਈ ਆਪਦਾ ਤੁਰ ਪੈਣਾ ਚਾਹੀਦਾ, ਜਿੰਨਾ ਜਿੰਨਾ ਉਹ ਕਰਨ ਜੋਗੇ ਨੇ।
ਮਤਲਬ ਤੁਹਾਨੂੰ ਲੱਗਦਾ ਕਿ
ਖਾਲਸਾ ਪੰਥ ਨੂੰ ਉੱਠਣਾ ਪੈਣਾ। ਹੁਣ ਮੈਂ ਤੁਹਾਨੂੰ ਇਹ ਦੱਸਦਾ
ਅੱਛਾ, ਜਿੰਨਾ ਕਿ ਤੁਸੀਂ ਸਮਝਦੇ ਹੋ ਕਿ ਜਦੋਂ ਵੀ ਸਾਡੇ ਜਿਹੜੇ ਜਥੇਦਾਰ ਆ, ਜਿੰਨਾ ਉਹਨਾਂ ਨੂੰ ਜਲੀਲ ਕਰਕੇ ਬਾਹਰ ਕੱਢਿਆ ਗਿਆ ਜਾਂ ਉਹਨਾਂ ਦੇ ਜਥੇਦਾਰੀ ਖੋਹੀ ਗਈ ਹੈ, ਉਹਨਾਂ ਨੂੰ ਬਾਅਦ ਚ ਪੰਥ ਦੇ ਵਿੱਚ ਪ੍ਰਵਾਨ ਨਹੀਂ ਕੀਤਾ ਗਿਆ। ਐਗਜ਼ਾਮਪਲ ਹੈ ਜਿਵੇਂ ਚਾਹੇ ਗਿਆ ਜਥੇਦਾਰ ਰਣਜੀਤ ਸਿੰਘ ਦੀ ਲਾ ਲਓ ਜਾਂ ਗਿਆਨੀ ਕੇਵਲ ਸਿੰਘ ਹੋਣੀ ਜਾਂ ਹੋਰ ਲਾ ਲਓ, ਉਹਨਾਂ ਨੂੰ ਲੋਕਾਂ ਨੇ ਬਸ ਬਾਅਦ ਚ ਐਕਸੈਪਟ ਨਹੀਂ ਕੀਤਾ ਹੈਗਾ।
ਨਹੀਂ, ਬਾਅਦ ਦੇ ਵਿੱਚ ਇਹ ਹੈ ਨਾ ਵੀ ਇਹ ਫਿਰ ਉਹਨਾਂ ਨੂੰ ਪਿੰਜਰੇ ਦਾ ਤੋਤਾ ਬਣਾਉਣਾ ਚਾਹੁੰਦੇ ਹੁੰਦੇ ਨੇ, ਉਹ ਇੱਕ ਹੱਦ ਤੱਕ ਹੀ ਬਣ ਸਕਦੇ ਹੁੰਦੇ।
ਜੀ ਜੀ।
ਗਿਆਨੀ ਜਦੋਂ ਭਾਈ ਰਣਜੀਤ ਸਿੰਘ ਨੂੰ ਲਿਆ, ਗਿਆਨੀ ਭਗਵਾਨ ਸਿੰਘ ਨੂੰ ਕਿਹਾ ਤਖਤ ਦੇ ਜਥੇਦਾਰ ਬਣੋ, ਉਹ ਕਹਿੰਦੇ ਜੀ ਮੈਂ ਨਹੀਂ ਬਣਦਾ।
ਅੱਛਾ ਜੀ।
ਦੂਜੇ ਸਿੰਘ ਸਾਹਿਬਾਨ ਸੀ, ਹੈੱਡ ਗ੍ਰੰਥੀ ਮੋਹਨ ਸਿੰਘ ਜੀ, ਉਹਨੂੰ ਕਿਹਾ, ਉਹ ਕਹਿੰਦਾ ਜੀ ਮੈਂ ਨਹੀਂ ਬਣਦਾ।
ਜੀ।
ਇਹ ਫਿਰ ਦਮਦਮੀ ਟਕਸਾਲ ਵਾਲਾ ਚੇਲਾ ਸੀ ਜਿਹੜਾ ਗਿਆਨੀ ਪੂਰਨ ਸਿੰਘ, ਰੈਸਟ ਹਾਊਸ 'ਚ ਬੈਠ ਕੇ ਤਖਤ ਦਾ ਜਥੇਦਾਰ ਥਾਪਿਆ ਗਿਆ ਸੀ।
ਜੀ, ਜੀ।
ਅਕਾਲ ਕਿੱਥੇ ਪਹਿਲਾਂ ਅਕਾਲ ਤਖਤ ਦਾ ਜਥੇਦਾਰ ਥਾਪਣ ਲਈ ਸਿੰਘ ਸਭਾਵਾਂ, ਧਾਰਮਿਕ ਸੰਸਥਾਵਾਂ ਦੀਆਂ ਰਾਇਆਂ ਲਈਆਂ ਜਾਂਦੀਆਂ ਸੀ, ਤੇ ਕਿੱਥੇ ਇਹਨਾਂ ਨੇ ਰੈਸਟ ਹਾਊਸ ਥਾਪਤਾ ਸੀ।
ਜੀ।
ਉਹਨੂੰ ਹਾਰਟ ਅਟੈਕ ਹੋ ਗਿਆ ਸੀ, 2 ਮਹੀਨੇ ਤਾਂ ਹਸਪਤਾਲ 'ਚ ਰਿਹਾ।
ਜੀ।
ਫਿਰ ਜਾਂਦੇ ਜਾਂਦੇ ਨੇ ਉੱਥੇ ਗੁਣੇ ਤੋਂ ਹੁਕਮਨਾਮਾ ਜਾਰੀ ਕਰਤਾ ਬੀਬੀ ਜਗੀਰ ਕੌਰ ਦੇ ਖਿਲਾਫ, ਫਿਰ ਉਹਨੂੰ ਹਟਾਇਆ।
ਜੀ।
ਸੋ ਕਰਦੇ ਤਾਂ ਇਹ ਇਸੇ ਤਰ੍ਹਾਂ ਹੀ ਨੇ ਨਾ ਜੀ।
ਅੱਛਾ, 2027 ਜ਼ਿਆਦਾ ਦੂਰ ਨਹੀਂ ਰਹਿ ਗਈ ਜੀ, 24 ਕੁ ਮਹੀਨੇ ਦਾ ਹੀ ਸਮਾਂ ਰਹਿ ਗਿਆ। ਸਿੱਖ ਪੋਲਿਟਿਕਸ ਦੀ ਗੱਲ ਕੀਤੀ ਜਾਵੇ ਤੇ ਇਹ ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਥੇਦਾਰ ਸਾਹਿਬ ਨੂੰ ਹਟਾ ਦਿੱਤਾ ਗਿਆ, ਅਕਾਲੀ ਦਲ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਣ ਵਾਲੀ ਸਿਆਸਤ ਤੇ ਕਿੰਨਾ ਅਸਰ ਪੈ ਸਕਦਾ?
ਪੰਜਾਬੀ ਦੀ ਨਾ ਇੱਕ ਕਹਾਵਤ ਆ aam aadmi party ਦੀ ਹਾਰ ਤੇ ਬੜੀਆਂ ਕੱਛਾਂ ਵਜਾ ਰਿਹਾ ਸੀ ਸੁਖਬੀਰ ਵੀ ਝੂਠੇ ਨੰਗੇ ਹੋ ਗਏ, ਇਹ ਹੋ ਗਏ, ਉਹ ਹੋ ਗਏ
ਜੀ, ਜੀ, ਜੀ।
ਪੰਜਾਬੀ ਦੀ ਇੱਕ ਕਹਾਵਤ ਆ, ਇੱਕ ਮੁੰਡਾ ਨਾ ਨੰਬਰਦਾਰ ਬਣਨਾ ਚਾਹੁੰਦਾ ਸੀ ਪਿੰਡ ਦਾ।
ਅੱਛਾ ਜੀ।
ਉਹ ਜਦੋਂ ਕਿ ਨੰਬਰਦਾਰ ਬਣਿਆ ਕਰੇ ਜਾਂ ਕੋਈ ਬੁੱਢਾ ਜਿਹਾ ਹੋਇਆ, ਉਹ ਕਿਹਾ ਕਰੇ ਜੇ ਇਹ ਮਰ ਜੇ ਇਹਦੀ ਥਾਂ ਤੇ ਮੈਨੂੰ ਨੰਬਰਦਾਰੀ ਮਿਲ
ਜੀ।
ਉਹਦੀ ਮਾਂ ਕਹਿੰਦੀ ਪੁੱਤ ਸਾਰਾ ਪਿੰਡ ਮਰ ਜੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ ਸੁਖਬੀਰ ਨੇ ਝੂਠੇ ਵਾਅਦੇ ਨਹੀਂ ਕੀਤੇ।
ਜੀ।
97 ਦਾ ਮੈਨੀਫੈਸਟੋ ਚੱਕ ਲਓ, ਬਾਕੀ ਚੱਲੋ, ਇਹ ਤਾਂ ਅਕਾਲ ਤਖਤ ਨਾਲ ਮੱਥਾ ਲਾਈ ਬੈਠਾ ਸੋ ਇਹ ਭੁੱਲ ਗਏ 27 ਦੀ ਗੱਲ ਜਾਂ ਸ਼੍ਰੋਮਣੀ ਕਮੇਟੀ ਹੁਣ ਵੀ ਇਹਨਾਂ ਦੀ ਭਾਜਪਾ ਨਾਲ ਰਿਸ਼ਤਾ ਤਾਂ ਉਹੀ ਆ, ਨੀਤੀ ਪਾਲਿਸੀ 'ਚ ਤਾਂ ਕੋਈ ਫਰਕ ਨਹੀਂ।
ਜੀ। ਜੀ।
ਇਹ ਤਾਂ ਫੈਡਰਲਿਜ਼ਮ ਤੇ ਸਭ ਤੋਂ ਵੱਡਾ ਹਮਲਾ, ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਕੌਮ ਇੱਕ ਚੋਣ, ਦੇਸ਼ ਵੀ ਨਹੀਂ ਕਹਿੰਦੇ, ਕੌਮ ਕਹਿੰਦੇ ਆ।
ਜੀ,
ਇਹ ਤਾਂ ਉਹਦੀ ਹਮਾਇਤ ਕਰੀ ਬੈਠੇ ਨੇ ਸੋ ਇਹਨਾਂ ਦਾ ਕੋਈ ਭਵਿੱਖ ਹੈ ਨਹੀਂ, ਬੜੇ ਭੁਲੇਖੇ 'ਚ ਨੇ ਜਿਹੜੇ ਰਾਹ ਪਏ ਹੋਏ ਨੇ, ਜਿਹੜੀ ਮੈਂ ਕਿਹਾ ਚਿਖਾ ਤੇ ਬੈਠੇ ਨੇ ਹੁਣ, ਇਕੱਲੇ ਰਾਹ ਹੀ ਨਹੀਂ ਪਏ
ਜੀ। ਜੀ।
ਸੋ ਇਹ ਕੋਈ ਭਵਿੱਖ ਨਹੀਂ ਹੈ ਜੀ ਸੁਖਬੀਰ, ਇਹ ਨਹੀਂ ਵਿਅਕਤੀਗਤ ਨਹੀਂ, ਜਿਹੜਾ ਬਾਦਲਵਾਦ ਆ, ਜਿਹੜੀ ਉਹਦੀ ਅਮਰਵੇਲ ਭਾਈ ਰਣਜੀਤ ਸਿੰਘ ਕਹਿੰਦੇ ਹੁੰਦੇ ਸੀ ਸਿੱਖੀ ਦੇ ਹਰਿਆਲੇ ਬੂਟੇ ਤੇ ਬਾਦਲਵਾਦ ਅਮਰਵੇਲ ਬਣ ਕੇ ਛਾਇਆ ਹੋਇਆ।
ਜੀ। ਜੀ, ਜੀ।
ਅਮਰਵੇਲ ਹੁੰਦੀ ਆ ਜਿਹੜੀ ਸ਼ਕਤੀ ਚੂਸ ਲੈਂਦੀ ਹੈ, ਸ਼ਕਤੀ ਸਾਰੀ।
ਜੀ।
ਇਹਨਾਂ ਨੇ ਸਿੱਖ ਸੰਸਥਾਵਾਂ ਦਾ ਘਾਣ ਕੀਤਾ ਹੋਇਆ।
ਜੀ।
2 ਦਸੰਬਰ ਦੇ ਉੱਥੇ ਵਰਤਾਂਤ ਨੇ ਉਹ ਛਾਂਗਤੀ ਬਾਦਲਵਾਦ, ਤਾਂ ਹੀ ਫਖਰੇ ਕੌਮ ਵਾਪਸ ਲਿਆ, ਤਾਂ ਹੀ ਇਹਨਾਂ ਨੇ ਮਤੇ ਪਵਾ ਕੇ ਅਕਾਲ ਤਖਤ ਦੇ ਸਾਹਿਬ ਦੇ ਖਿਲਾਫ ਵਰਤਾਂਤ ਬਣਨਾ ਸ਼ੁਰੂ ਕੀਤਾ, ਫਖਰੇ ਕੌਮ ਵਾਪਸ ਦਿਓ, ਐਂ ਕਰੀ ਜਾਂਦੀਆਂ ਨੇ ਬੇਨਤੀਆਂ।
ਜੀ। ਜੀ।
ਸੋ ਇਸ ਕਰਕੇ ਕੋਈ ਭਵਿੱਖ ਨਹੀਂ ਹੈ ਜੀ ਇਹਨਾਂ ਦੇ ਵਰਤਾਂਤ ਦਾ, ਇਹਨਾਂ ਦੀ ਸਿਆਸਤ ਦਾ।
ਜੀ।
ਬੰਦੇ ਬਦਲਣ ਨਾਲ ਮਸਲਾ ਹੱਲ ਨਹੀਂ ਹੋਣਾ। ਜਿਹੜੀ ਮਾਰਗ ਸੇਧ ਅਕਾਲ ਤਖਤ ਸਾਹਿਬ ਤੋਂ ਰੱਦ ਕੀਤੀ ਗਈ ਹੈ ਪਿਛਲੇ 30 ਸਾਲਾਂ ਦੀ, ਤੁਸੀਂ ਪੰਥ ਵੱਲ ਪਿੱਠ ਕੀਤੀ, ਪੰਜਾਬ ਵੱਲ ਪਿੱਠ ਕੀਤੀ, ਤੁਸੀਂ 78 ਤੁਹਾਡੇ ਵੇਲੇ ਆ ਹੋਇਆ, ਤੁਹਾਡੀਆਂ ਸਰਕਾਰਾਂ ਮੱਲਮ ਲਾਉਣ ਲਈ ਬਣਾਈਆਂ ਸੀ, ਤੁਸੀਂ ਉਂਗਲਾਂ ਪਾ ਪਾ ਜ਼ਖਮ ਚੇੜੇ ਨੇ, ਤੁਸੀਂ ਇੱਕ ਵੀ ਮੁੱਦਾ ਹੱਲ ਨਹੀਂ ਕਰਾਇਆ।
ਜੀ,
ਉਹ ਮਾਰਗ ਸੇਧ ਤੈਅ ਕਰਨੀ ਪੈਣੀ ਆ, ਅਕਾਲੀ ਦਲ ਲੀਹੋਂ ਲੱਥਿਆ ਹੋਇਆ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਫਿਰ ਲੀਡਰਸ਼ਿਪ ਵੀ ਉੱਭਰੂਗੀ। ਠੀਕ ਹੈ ਜੀ, ਸ਼ੁਕਰੀਆ।